Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਅਧਿਕਾਰੀਆਂ ਨੇ ਵੱਡੀ ਮਾਤਰਾ ਵਿੱਚ ਡਰੱਗ ਫੜੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਦੂਜਾ, ਕੈਨੇਡਾ ਵਾਸੀ ਅਜੇ ਵੀ ਅਮਰੀਕਾ ਟਰੈਵਲ ਨਹੀਂ ਕਰ ਰਹੇ, ਕਾਫੀ ਮਹੀਨਿਆਂ ਤੋਂ ਲਗਾਤਾਰ ਗਿਰਾਵਟ ਜਾਰੀ ਆ। ਤੀਜੀ ਗੱਲਬਾਤ ਕਰਨੀ ਹੈ ਆਪਾਂ, ਵੈਨਕੂਵਰ ਦੇ ਵਿੱਚ ਘਰਾਂ ਦੀ ਸੇਲ ਘਟੀ ਆ। ਇੱਕ ਗੱਲਬਾਤ ਕਰਨੀ ਆ, ਫਸਟ ਨੇਸ਼ਨ ਚੀਫਸ ਨੇ ਪਾਈਪਲਾਈਨ ਡੀਲ ਨੂੰ ਨਾ ਕਰ ਦਿੱਤੀ ਆ ਤੇ B C ਦੇ ਵਿੱਚ ਫੂਡ ਬੈਂਕਾਂ ਦੇ ਵਿੱਚ ਫੂਡ ਦੀ ਮੰਗ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੇ ਡਰੱਗ ਆਪਰੇਸ਼ਨਸ ਦੇ ਵਿੱਚ ਡਰੱਗ ਫੜੀ ਗਈ ਹੈ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਡਰੱਗ ਬਹੁਤ ਵੱਡੀ ਸਮੱਸਿਆ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਨੇਡੀਅਨ ਪੁਲਿਸ ਤੇ ਜਿਹੜੀਆਂ ਸਰਕਾਰ ਦੀਆਂ ਏਜੰਸੀਜ਼ ਨੇ, ਇਹਨਾਂ ਨੇ ਇੱਕ ਬਹੁਤ ਵੱਡਾ ਐਂਟੀ ਡਰੱਗ ਆਪਰੇਸ਼ਨ, ਜਿਹਨੂੰ ਨੈਸ਼ਨਲ ਫੈਂਟਾਨਿਲ ਸਪ੍ਰਿੰਟ ਕਿਹਾ ਗਿਆ, ਇਹ ਮਈ ਤੋਂ ਲੈ ਕੇ ਅਕਤੂਬਰ ਪੱਚੀ ਤੱਕ ਇਹਨਾਂ ਨੇ ਕੀਤਾ। ਸੋ ਨੈਸ਼ਨਲ ਫੈਂਟਾਨਿਲ ਸਪ੍ਰਿੰਟ ਜਿਹੜਾ ਕਿ ਮਈ ਤੋਂ ਅਕਤੂਬਰ ਪੱਚੀ ਤੱਕ ਕੀਤਾ ਗਿਆ, ਇਹਦੇ ਵਿੱਚ ਕਾਫੀ ਹੱਦ ਤੱਕ ਇਹਨਾਂ ਨੂੰ ਸਫਲਤਾ ਮਿਲੀ ਆ। ਅਥਾਰਟੀਜ਼ ਨੇ ਜਿਹੜੀ ਜਾਣਕਾਰੀ ਅੱਜ ਸਾਂਝੀ ਕੀਤੀ, ਉਹਦੇ 'ਚ ਇਹ ਦੱਸਿਆ ਕਿ ਤਿੰਨ ਸੌ ਛਿਆਸੀ ਕਿਲੋ ਫੈਂਟਾਨਿਲ ਫੜੀ ਆ, ਪੰਜ ਹਜ਼ਾਰ ਨੌ ਸੌ ਉਣਾਨਵੇਂ ਕਿਲੋ ਕੋਕੇਨ ਫੜੀ ਆ, ਇਸੇ ਤਰ੍ਹਾਂ ਹੀ ਇੱਕ ਹਜ਼ਾਰ ਸੱਤ ਸੌ ਅੱਠ ਕਿਲੋ ਮੈਥਾਫੈਂਟਾਮਿਨ ਫੜੀ ਆ। ਇਹ ਸਭ ਤੋਂ ਵੱਡਾ ਮਲਟੀ ਡਰੱਗ ਜਿਹੜਾ ਸੀਜ਼ਰ ਆ ਇਸ ਵੇਲੇ ਕੈਨੇਡੀਅਨ ਹਿਸਟਰੀ ਦੇ ਵਿੱਚ, ਮਤਲਬ ਪਹਿਲਾਂ ਕਦੇ ਇੱਦਾਂ ਡਰੱਗ ਨਹੀਂ ਫੜੀ ਗਈ ਜਿੰਨੀ ਇਹਨਾਂ ਨੇ ਇਸ ਵੇਲੇ ਫੜੀ ਦੱਸੀ ਗਈ ਆ। ਇੱਕੀ ਦੇ ਕਰੀਬ ਏਜੰਸੀਆਂ ਨੇ ਇਕੱਠੇ ਹੋ ਕੇ ਕੰਮ ਕੀਤਾ ਇਹ ਆਪਰੇਸ਼ਨ, ਜਿਹਦੇ ਵਿੱਚ ਇੱਕੀ ਪੁਲਿਸ ਫੋਰਸਸ ਇਨਵੋਲਵ ਸੀਗੀਆਂ, ਫੈਡਰਲ ਪਾਰਟਨਰਾਂ ਦੇ ਨਾਲ ਸੀ, ਸਾਰਿਆਂ ਨੇ ਇੱਕ ਦੂਜੇ ਦੇ ਨਾਲ ਕੋਆਰਡੀਨੇਟ ਕੀਤਾ। ਔਰ ਜਿਹੜਾ ਸੀ I R O C ਆ, Canadian Integrated Response to Organised Crime ਆ, ਉਹਨਾਂ ਦੇ ਥਰੂ ਇਹ ਸਾਰੀਆਂ ਏਜੰਸੀਆਂ ਨੇ ਇਕੱਠੇ ਹੋ ਕੇ ਕੰਮ ਕੀਤਾ। ਮਕਸਦ ਕੀ ਸੀਗਾ? ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਆ, ਇਹਨਾਂ ਦੇ ਨਾਲ ਲੜਨ ਦੇ ਲਈ ਕਿ ਪਹਿਲਾਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਲੱਭਣਾ, ਫਿਰ ਇਹਨਾਂ ਨੂੰ ਜਿਹੜਾ ਡਿਸਮੈਂਟਲ ਕਰਨਾ, ਇਹਨਾਂ ਨੂੰ ਤੋੜਨਾ ਸਾਰਿਆਂ ਨੂੰ, ਜਿਹੜਾ ਇਹਨਾਂ ਦਾ ਨੈਟਵਰਕ ਆ ਪੂਰਾ ਡਰੱਗ ਦੀ ਜਿਹੜੀ ਇੰਪੋਰਟ ਦੇ ਵਿੱਚ ਜਾਂ ਉਹਦੀ ਪ੍ਰੋਡਕਸ਼ਨ ਦੇ ਵਿੱਚ ਜਾਂ ਫਿਰ ਉਹਦੀ ਟ੍ਰੈਫਿਕਿੰਗ ਦੇ ਵਿੱਚ, ਇਹਨੂੰ ਰੋਕਣ ਦੇ ਲਈ ਇਹਨਾਂ ਨੇ ਕਾਫੀ ਲੰਬਾ ਕੰਮ ਕੀਤਾ। ਲਗਭਗ ਅੱਠ ਹਜ਼ਾਰ ਤੋਂ ਜ਼ਿਆਦਾ ਇਕਿਆਸੀ ਕੋ ਇਕਿਆਸੀ ਸੌ ਜਿਹੜੀਆਂ ਅਰੈਸਟ ਤੇ ਚਾਰਜ ਕੀਤੀਆਂ ਗਈਆਂ। ਪੁਲਿਸ ਨੇ ਜਿਹੜੀਆਂ ਰਿਪੋਰਟ ਕੀਤੀਆਂ, ਅੱਠ ਹਜ਼ਾਰ ਇੱਕ ਸੌ ਛੱਤੀ ਅਰੈਸਟ ਤੇ ਚਾਰਜਿਸ, ਜਿਨ੍ਹਾਂ ਦੇ ਵਿੱਚ ਦੋ ਸੌ ਸਤਾਰਾਂ ਫੈਂਟਨਲ ਟ੍ਰੈਫਿਕਰ ਨੇ ਜਿਹੜੇ ਅਰੈਸਟ ਕੀਤੇ ਗਏ ਆ। ਤੇ ਜਿਹੜੇ ਦੂਜਾ ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਇਹ ਜਿਹੜਾ ਫੈਂਟਨਲ ਆ, ਇਹ ਕਿੰਨੀ ਜ਼ਿਆਦਾ ਮਤਲਬ ਕਾਮਨ ਹੋ ਚੁੱਕੀ ਔਰ ਕਈ ਮਿਲੀਅਨ ਜਿਹੜਾ ਕੈਸ਼ ਇਹਨਾਂ ਨੇ ਇਕੱਠਾ ਕੀਤਾ। ਇਹ ਵੀ ਦੱਸਿਆ ਇਹਨਾਂ ਨੇ ਕਿ ਤੇਰਾਂ ਪੁਆਇੰਟ ਚਾਰ ਛੇ ਮਿਲੀਅਨ ਕੈਸ਼ ਜਿਹੜਾ ਮੰਨਿਆ ਜਾ ਰਿਹਾ ਕਿ ਸਾਰਾ ਦਾ ਸਾਰਾ ਡਰੱਗ ਟ੍ਰੈਫਿਕਿੰਗ ਦੇ ਜਾਣਾ ਸੀ, ਉਹਦੇ ਵਿੱਚੋਂ ਫੜਿਆ ਗਿਆ। ਅੰਟੈਰੀਓ ਦੇ ਵਿੱਚ ਸਭ ਤੋਂ ਵੱਧ ਡਰੱਗ ਫੜੀ ਗਈ ਹੈ। ਪੂਰੇ ਕੈਨੇਡਾ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਫੈਂਟਾਨਲ ਤੇ ਕੋਕੀਨ ਆ, ਉਹ ਅੰਟੈਰੀਓ ਦੇ ਵਿੱਚੋਂ ਫੜੀ ਗਈ ਆ। ਅੰਟੈਰੀਓ ਸਭ ਤੋਂ ਵੱਡੀ ਹੱਬ ਇਸ ਵੇਲੇ ਲਾਰਜ ਸਕੇਲ ਜਿਹੜੀ ਡਰੱਗ ਟ੍ਰੈਫਿਕਿੰਗ ਆਪਰੇਸ਼ਨਸ ਦੀ ਦੱਸੀ ਜਾ ਰਹੀ ਆ। ਕੁਬੈਕ ਦੇ ਵਿੱਚ ਵੀ ਜਿਹੜੇ ਪ੍ਰਕਰਸਰ ਕੈਮੀਕਲਸ ਨੇ, ਉਹ ਸਭ ਤੋਂ ਵੱਧ ਫੜੇ ਗਏ ਆ। ਤਿਰਾਸੀ ਪਰਸੈਂਟ ਜਿਹੜੇ ਪ੍ਰਕਰਸਰ ਕੈਮੀਕਲਸ ਨੇ, ਪ੍ਰਕਰਸਰ ਕੈਮੀਕਲਸ ਦਾ ਮਤਲਬ ਇਹ ਆ ਕਿ ਜਿਹੜੇ ਡਰੱਗ ਬਣਾਉਣ ਦੇ ਲਈ ਰਸਾਇਣ ਵਰਤੇ ਜਾਂਦੇ ਆ, ਉਹਨਾਂ ਦੀ ਜਿਹੜੀ ਸਿੰਥੈਟਿਕ ਡਰੱਗ ਬਣਾਉਣ ਦੇ ਲਈ ਜਿਹੜੇ ਕੈਮੀਕਲ ਵਰਤਦੇ, ਉਹਨੂੰ ਪ੍ਰਕਰਸਰ ਕੈਮੀਕਲਸ ਕਹਿੰਦੇ ਆ। ਇਹ ਸਭ ਤੋਂ ਵੱਧ ਕੁਬੈਕ ਦੇ ਵਿੱਚ ਫੜ ਜਿਹੜੇ ਫੜੇ ਗਏ ਆ। ਇਹਦਾ ਮਤਲਬ ਇਹ ਆ ਕਿ ਜਿਹੜਾ ਡਰੱਗ ਪ੍ਰੋਡਕਸ਼ਨ ਦਾ ਮਟੀਰੀਅਲ ਆ, ਜ਼ਿਆਦਾ ਇੱਧਰਲੇ ਪਾਸਿਓਂ ਆ ਰਿਹਾ। B C ਦੇ ਵਿੱਚ ਸਭ ਤੋਂ ਜ਼ਿਆਦਾ ਮੈਥ ਫੜੀ ਗਈ ਆ। ਇਕਵੰਜਾ ਪਰਸੈਂਟ ਸਾਰੀ ਮੈਥਾਫੈਂਟਾਮਿਨ ਜਿੰਨੀ ਕੈਨੇਡਾ ਦੇ ਵਿੱਚ ਫੜੀ ਗਈ ਆ, ਉਹਦੇ ਚ ਅੱਧੀ ਤੋਂ ਜ਼ਿਆਦਾ ਇਕੱਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ। ਇਹਦਾ ਮਤਲਬ ਇਹ ਆ ਕਿ ਤੁਸੀਂ ਦੇਖੋ ਇੱਥੇ B C ਦੇ ਵਿੱਚ ਮੈਥਾਫੈਂਟਾਮਿਨ ਦੀ ਕਿੰਨੀ ਜ਼ਿਆਦਾ ਪ੍ਰੋਡਕਸ਼ਨ ਜਾਂ ਐਕਟੀਵਿਟੀ ਇਹਦੀ ਹੋ ਰਹੀ ਆ। ਇਹ ਜਿਹੜੀਆਂ ਇਹਨਾਂ ਨੇ ਜਾਣਕਾਰੀ ਤੇ ਹਜੇ ਸਾਂਝੀ ਕੀਤੀ ਆ, ਪਰ ਇਹ ਪੂਰੀ ਨਹੀਂ ਹਜੇ ਇਹਨਾਂ ਨੇ ਜਾਂਚ ਹੋ ਗਈ। ਉਹ ਕਹਿੰਦੇ ਇਨਵੈਸਟੀਗੇਸ਼ਨ ਹਜੇ ਵੀ ਚੱਲ ਰਹੀ ਆ। ਪੁਲਿਸ ਨੇ ਇਹ ਕਿਹਾ ਕਿ ਬਹੁਤ ਸਾਰੇ ਜਿਹੜੇ ਕੇਸਸ ਨੇ, ਉਹ ਇਸ ਆਪਰੇਸ਼ਨ ਦੇ ਦੌਰਾਨ ਸ਼ੁਰੂ ਕੀਤੇ ਗਏ ਸੀ, ਹਜੇ ਵੀ ਐਕਟਿਵ ਆ, ਜਿਹਦਾ ਮਤਲਬ ਇਹ ਆ ਕਿ ਜ਼ਿਆਦਾ ਅਰੈਸਟ ਤੇ ਹੋਰ ਸਾਰਾ ਕੁਝ ਆਉਣ ਵਾਲੇ ਮਹੀਨਿਆਂ ਵਿੱਚ ਹੋਰ ਵੀ ਜਿਹੜਾ ਉਹ ਮਿਲੂਗਾ। ਜਿੱਥੇ ਅਸੀਂ ਇਹ ਖਬਰ ਸਾਂਝੀ ਕਰਦੇ ਹਾਂ ਕਿ ਇੱਥੇ ਇੰਨੀ ਡਰੱਗ ਦੀ ਉਹਨਾਂ ਨੇ ਦੱਸਿਆ ਕਿ ਇੰਨੇ ਸਮੇਂ ਦੇ ਵਿੱਚ ਜਿੰਨੀ ਫੜੀ ਗਈ ਆ, ਇੱਕ ਉੱਨੀ ਸਾਲਾ ਕੈਨੇਡੀਅਨ ਆ ਜਿਹਨੂੰ ਨਿਊਜ਼ੀਲੈਂਡ ਦੇ ਵਿੱਚ ਅਰੈਸਟ ਕੀਤਾ ਗਿਆ। ਇੱਕ ਨੌਜਵਾਨ ਜਿਹੜਾ ਆਕਲੈਂਡ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਪਹੁੰਚਿਆ ਇੱਕ ਫਲਾਈਟ ਤੇ, ਉਹ ਫਲਾਈਟ ਜਿਹੜੀ ਵੈਨਕੂਵਰ ਤੋਂ ਆਈ ਆ, ਉਹਨੂੰ ਕਸਟਮ ਆਫੀਸਰਸ ਨੇ ਉੱਥੇ ਰੋਕਿਆ, ਉਹਨੂੰ ਹਾਈ ਰਿਸਕ ਪੈਸੰਜਰ ਵਜੋਂ ਫਲੈਗ ਕਰ ਦਿੱਤਾ ਗਿਆ। ਇਹ ਤੋਂ ਪਹਿਲਾਂ ਕਿ ਉਹ ਲੈਂਡ ਕਰਦਾ, ਨਿਊਜ਼ੀਲੈਂਡ ਦੇ ਕਸਟਮਸ ਨੇ ਆਇਡੈਂਟੀਫਾਈ, ਜਿਹੜੀ ਪ੍ਰੀ ਅਰਾਈਵਲ ਸਕਰੀਨਿੰਗ ਹੁੰਦੀ, ਉਹ ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਹੁੰਦਾ ਵੀ ਜਹਾਜ਼ 'ਚ ਕੌਣ ਕੌਣ ਆ ਰਿਹਾ, ਜਾਂ ਡਾਟਾ ਚੈੱਕ ਕੀਤਾ ਜਾਂ ਉਹਦੀ ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਉਹਨਾਂ ਨੇ ਦੇਖ ਲਿਆ ਵੀ ਬੰਦਾ ਸਸਪੀਸ਼ੀਅਸ ਆ, ਸਾਨੂੰ ਇਹਦੇ ਤੇ ਸ਼ੱਕ ਆ। ਉਹਨੂੰ ਜਦੋਂ ਉੱਥੇ ਪਹੁੰਚਿਆ, ਜਦੋਂ ਉੱਥੇ ਉਹ ਜਿਹੜੇ ਆਕਲੈਂਡ ਏਅਰਪੋਰਟ ਦੇ ਉੱਤੇ ਪਹੁੰਚਿਆ, ਉਹਨੂੰ ਸਵਾਲ ਪੁੱਛੇ ਗਏ ਕਿ ਕੁਛ ਵਾਧੂ ਸਵਾਲ ਪੁੱਛੇ ਉਹਨਾਂ ਨੇ, ਕਿਉਂਕਿ ਲੱਗਦਾ ਸੀ ਕਿ ਜਿਹੜੀ ਟਰੈਵਲ ਇਨਫੋਰਮੇਸ਼ਨ ਕੁਛ ਉਹਨੇ ਦਿੱਤੀ ਆ, ਪੁਲਿਸ ਨੂੰ ਕੁਛ ਸ਼ੱਕੀ ਲੱਗਦੀ ਸੀ। ਉਹਦਾ ਲਗੇਜ ਜਿਹੜਾ ਫਿਰ ਉਹਨਾਂ ਨੇ ਸਪੈਸ਼ਲ ਜਾਂਚ ਦੇ ਲਈ ਪਾਸੇ ਕਰ ਲਿਆ। ਜਦੋਂ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਫਿਰ ਸ਼ੱਕ ਪਈ ਵੀ ਗੱਲ ਠੀਕ ਠਾਕ ਨਹੀਂ ਲੱਗਦੀ, ਤੇ ਉਹਨਾਂ ਨੇ ਉਹਦੇ ਬੈਗ ਜਿਹੜੇ ਆ ਉਹ ਅੱਗੇ ਡਿਟੇਲਡ ਚੈੱਕ ਦੇ ਲਈ ਭੇਜ ਦਿੱਤੇ, ਤੇ ਪਤਾ ਇਹ ਲੱਗਿਆ ਕਿ ਉਹਦੇ ਸੂਟਕੇਸ ਦੇ ਵਿੱਚੋਂ ਮੈਥਾਫੈਂਟਾਮੀਨ ਉਹਨਾਂ ਨੂੰ ਆਫੀਸਰਸ ਨੂੰ ਮਿਲੀ ਆ। ਪੰਦਰਾਂ ਕਿਲੋ ਮੈਥ ਜਿਹੜੀ ਉਹਦੇ ਕੱਪੜਿਆਂ ਦੇ ਵਿੱਚ ਲੁਕਾਈ ਸੀ, ਉਹ ਮਿਲੀ ਆ। ਡਰੱਗ ਨੂੰ ਪੰਦਰਾਂ ਵੈਕਿਊਮ ਸੀਲਡ ਬੈਗ ਸੀਗੇ, ਉਹਨਾਂ ਦੇ ਵਿੱਚ ਪੈਕ ਕੀਤਾ ਗਿਆ ਸੀ। ਆਮ ਤੌਰ ਦੇ ਉੱਤੇ ਇਹ ਇਹੀ ਮੈਥਡ ਆ ਜਿਹੜਾ ਡਰੱਗ ਇੱਧਰ ਉੱਧਰ ਕਰਨ ਦੇ ਲਈ ਵਰਤਿਆ ਜਾਂਦਾ ਆ। ਸੋ ਹੁਣ ਇਹ ਦੇਖ ਲਓ ਕਿ ਅਥਾਰਟੀਜ਼ ਨੇ ਅੰਦਾਜ਼ਾ ਲਾਇਆ ਕਿ ਜਿਹੜੀ ਮੈਥਾਫੈਂਟਾਮਾਈਨ ਆ, ਜੇ ਇਹਦੀ ਸਟਰੀਟ ਵੈਲਿਊ ਦੇਖਣੀ ਹੋਵੇ ਤਾਂ ਤਿੰਨ ਪੁਆਇੰਟ ਛੇ ਮਿਲੀਅਨ ਕੈਨੇਡੀਅਨ ਡਾਲਰ ਆ। ਮਤਲਬ ਨਿਊਜ਼ੀਲੈਂਡ ਦੇ ਵਿੱਚ ਬਹੁਤ ਜ਼ਿਆਦਾ, ਕਿਤੇ ਵੀ ਬਹੁਤ ਜ਼ਿਆਦਾ ਆ। ਸੋ ਕਸਟਮਸ ਇਹ ਦੱਸ ਰਹੇ ਆ ਕਿ ਇਹ ਵੀ ਜਿਹੜਾ ਉਹਨਾਂ ਦਾ ਸਿਸਟਮ ਆ ਉਹ ਵਰਕ ਕਰ ਰਿਹਾ ਆ। ਆਫੀਸਰਸ ਨੇ ਕਿਹਾ ਕਿ ਜਿਹੜੇ ਅਸੀਂ ਟੂਲ ਲਾਉਨੇ ਆ, ਉਹਦਾ ਮਤਲਬ ਸਾਡਾ ਸ਼ੱਕ ਸਹੀ ਹੁੰਦਾ ਆ। ਸੋ ਜਿਹੜਾ ਇਹ ਤੋਂ ਪਹਿਲਾਂ ਉਹਨੂੰ ਡਿਸਟ੍ਰਿਕਟ ਕੋਰਟ ਦੇ ਵਿੱਚ ਲਿਆਂਦਾ ਗਿਆ ਤੇ ਹੁਣ ਜਿਹੜੇ ਕ੍ਰਿਮੀਨਲ ਚਾਰਜਿਸ ਆ ਉਹਦੇ ਉੱਤੇ ਲਾਏ ਗਏ। ਅਗਲੀ ਗੱਲਬਾਤ ਅਮਰੀਕਾ ਕੈਨੇਡਾ ਦੇ ਰਿਸ਼ਤੇ ਬਾਰੇ। ਰਿਪੋਰਟ ਅੱਜ ਫੇਰ ਆਈ ਹੈ, ਹਰ ਮਹੀਨੇ ਲਗਭਗ ਰਿਪੋਰਟ ਆਉਂਦੀ ਆ ਤੇ ਇਸ ਰਿਪੋਰਟ ਦੇ ਵਿੱਚ ਜਿਹੜੀ ਸਟੈਟਿਸਟਿਕਸ ਦੱਸ ਰਹੇ ਆ ਕਿ ਵੈਨਕੂਵਰ ਏਅਰਪੋਰਟ ਤੋਂ ਅਮਰੀਕਾ ਨੂੰ ਜਾਣ ਵਾਲੇ ਲੋਕ ਲਗਾਤਾਰ ਨੌਵੇਂ ਮਹੀਨੇ ਦੇ ਵਿੱਚ, ਲਗਾਤਾਰ ਮਤਲਬ ਇਨ ਰੋ ਜਿਹੜੇ ਨੌਵੇਂ ਮਹੀਨੇ ਦੇ ਵਿੱਚ ਉਹਨਾਂ ਦੀ ਗਿਣਤੀ ਘਟੀ ਆ। ਜਦੋਂ ਦਾ ਅਮਰੀਕਾ ਦਾ ਕੈਨੇਡਾ ਦੇ ਨਾਲ ਰੌਲਾ ਰੱਪਾ ਪਿਆ, ਕਨਫਲਿਕਟ, ਟ੍ਰੇਡ ਵਾਰ ਜਾਂ ਜਿੰਨਾ ਕੁਝ ਵੀ ਹੋਇਆ, ਉਧਰ ਇਮੀਗ੍ਰੇਸ਼ਨ ਦੀ ਸਖਤੀ ਹੋਈ ਆ, ਕੈਨੇਡਾ ਵਾਲੇ ਅਮਰੀਕਾ ਨਹੀਂ ਜਾ ਰਹੇ। ਲੱਗਦਾ ਸੀ ਕਿ ਮਹੀਨੇ ਕੁ ਦੀ ਗੱਲਬਾਤ ਆ, ਮੁੜ ਕੇ ਸਾਰਾ ਕੁਝ ਆਮ ਜਿਹਾ ਹੋ ਜਾਣਾ, ਪਰ ਨੌਵੇਂ ਮਹੀਨੇ ਦੀ ਅੱਜ ਲਗਾਤਾਰ ਰਿਪੋਰਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਜਿਹੜੀ ਦੱਸ ਰਹੀ ਆ ਕਿ ਕੈਨੇਡਾ ਵਾਲੇ ਹੋਰ ਕਿਤੇ ਵੀ ਜਾ ਰਹੇ, ਅਮਰੀਕਾ ਨਹੀਂ ਜਾ ਰਹੇ। ਉੱਥੇ ਗਿਣਤੀ ਬਹੁਤ ਜ਼ਿਆਦਾ ਇਹਨਾਂ ਨੇ ਘਟਾ ਦਿੱਤੀ ਆ। ਓਵਰਆਲ ਬਹੁਤ ਲੋ ਆ ਇਹ ਅਮਰੀਕਾ ਨੂੰ ਜਾਣਾ। ਹਾਲਾਂਕਿ ਜਿਹੜਾ ਵੈਨਕੂਵਰ ਆ, ਇੱਥੋਂ ਨੌ ਲੱਖ ਦੇ ਕਰੀਬ ਜਿਹੜੇ ਪੈਸੰਜਰ ਨੇ ਅਕਤੂਬਰ ਦੇ ਵਿੱਚ ਜਿਹੜੇ ਗਏ ਆ ਤੇ ਪਿਛਲੇ ਸਾਲਾਂ ਨਾਲੋਂ ਛੇ ਪੁਆਇੰਟ ਛੇ ਪਰਸੈਂਟ ਅਪ ਨੇ, ਉੱਤੇ ਨੇ। ਜਿਹੜੇ ਜ਼ਿਆਦਾ ਕੈਨੇਡੀਅਨਸ ਨੇ ਉਹ ਇਸ ਵੇਲੇ ਵਿਦਨ ਕੈਨੇਡਾ ਫਲਾਈ ਕਰ ਰਹੇ ਆ। ਡੋਮੈਸਟਿਕ ਟਰੈਵਲ ਅੱਠ ਪੁਆਇੰਟ ਪੰਜ ਪਰਸੈਂਟ ਉੱਤੇ ਚਲੇ ਗਏ। ਮਤਲਬ ਇਹ ਆ ਕਿ ਲੋਕਾਂ ਨੇ ਹੁਣ ਜਾਂ ਤਾਂ ਟੋਰਾਂਟੋ ਜਾ ਰਹੇ, ਕੈਲਗਰੀ, ਮੌਂਟਰੀਅਲ ਜਾਂ ਦੂਜੇ ਕੈਨੇਡੀਅਨ ਸ਼ਹਿਰਾਂ ਦੇ ਵਿੱਚ ਜਾ ਰਹੇ ਆ, ਇਨਸਟੈਡ ਕਿ ਉਹ ਅਮਰੀਕਾ ਜਾਣ। ਚੌਵੀ ਪੁਆਇੰਟ ਚਾਰ percent airport traffic U S bound ਹੁੰਦਾ ਸੀ ਪਹਿਲਾਂ, ਜੇ ਸੌ ਫਲਾਈਟ ਜਾਂਦੀ ਆ, ਚੌਵੀ ਇੱਧਰ ਨੂੰ ਜਾਂਦੀਆਂ ਸੀ, ਜਾਂ ਜਿਹੜੇ ਲੋਕ ਆ ਜੇ ਉਹਨਾਂ ਦੀ ਗਿਣਤੀ ਕੀਤੀ ਜਾਵੇ ਇੰਨੇ ਜਾਂਦੇ ਸੀ। ਜੇ ਪਿਛਲੇ ਲਾਸਟ ਈਅਰ ਦੇਖਿਆ ਜਾਵੇ ਤੇ ਇਹ ਅਠਾਈ ਪਰਸੈਂਟ ਸੀਗਾ। ਸੋ ਅਠਾਈ ਤੋਂ ਸਿਰਫ ਚੌਵੀ ਪਰਸੈਂਟ ਜਿਹੜਾ ਰਹਿ ਜਾਣਾ, ਇਹ ਕਲੀਅਰ ਕੱਟ ਡਿਕਲਾਈਨ ਆ ਕਿ ਲੋਕ ਹੁਣ ਅਮਰੀਕਨ ਡੈਸਟੀਨੇਸ਼ਨਸ ਦੇ ਉੱਤੇ ਨਹੀਂ ਜਾ ਰਹੇ। ਕੈਨੇਡੀਅਨ ਏਅਰਪੋਰਟ ਓਵਰਆਲ ਬਿਜ਼ੀ ਰਹੀਆਂ। ਕੈਨੇਡਾ ਦੇ ਵਿੱਚ ਅੱਠ ਜਿਹੜੀਆਂ ਸਭ ਤੋਂ ਵੱਡੀਆਂ ਏਅਰਪੋਰਟ ਨੇ, ਉਹਨਾਂ ਦੇ ਵਿੱਚ ਪੰਜ ਮਿਲੀਅਨ ਤੋਂ ਜ਼ਿਆਦਾ ਪੈਸੰਜਰ ਜਿਹੜੇ ਅਕਤੂਬਰ ਦੇ ਵਿੱਚ ਗਏ ਨੇ। ਇਹ ਚਾਰ ਪੁਆਇੰਟ ਪੰਜ ਪਰਸੈਂਟ ਵਾਧਾ ਆ ਜੇਕਰ ਇਹਨੂੰ ਪਿਛਲੇ ਸਾਲ ਦੇ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ। ਇਹਦੇ ਜਿਹੜੇ ਕੈਨੇਡਾ ਵਾਲੇ ਅਮਰੀਕਾ ਘੱਟ ਜਾ ਰਹੇ ਆ, ਅਮਰੀਕਾ ਵਾਲੇ ਕੈਨੇਡਾ ਜ਼ਿਆਦਾ ਆ ਰਹੇ ਆ। ਜਿਹੜੇ ਅਰਾਈਵਲਸ ਨੇ ਬਾਈ ਏਅਰ ਅਮਰੀਕਾ ਤੋਂ, ਉਹ ਇੱਕ ਪੁਆਇੰਟ ਤਿੰਨ ਫੀਸਦੀ ਉੱਤੇ ਚਲੇ ਗਏ। ਇਹਦਾ ਮਤਲਬ ਇਹ ਆ ਕਿ ਅਮਰੀਕਾ ਵਾਲਿਆਂ ਦੇ ਲਈ ਕੈਨੇਡਾ ਹਜੇ ਵੀ ਇੱਕ ਸੇਫ ਜਾਂ ਅਟਰੈਕਟਿਵ ਟਰੈਵਲ ਹੈਗਾ ਆ ਤੇ ਇੱਥੇ ਆਉਣਾ ਉਹਨਾਂ ਦੇ ਲਈ। ਜਿਹੜੇ ਬਹੁਤ ਸਾਰੇ ਲੋਕ ਬਾਰਡਰ ਤੋਂ ਡਰਾਈਵ ਕਰਕੇ ਜਾਂਦੇ ਸੀ ਉਧਰਲੇ ਪਾਸੇ ਨੂੰ ਅਮਰੀਕਾ ਨੂੰ, ਉਹਨਾਂ ਦੀ ਗਿਣਤੀ ਵੀ ਘਟ ਗਈ ਆ। ਵਾਸ਼ਿੰਗਟਨ ਸਟੇਟ ਡਾਟਾ ਦੱਸਦਾ ਆ ਕਿ ਸੈਂਤੀ ਫੀਸਦੀ ਘੱਟ B C ਦੀਆਂ ਲਾਇਸੈਂਸ ਪਲੇਟਾਂ ਨੇ ਅਕਤੂਬਰ ਦੇ ਵਿੱਚ ਜਿਹੜੀਆਂ ਬਾਰਡਰ ਕ੍ਰਾਸ ਕੀਤਾ।
ਅਸਲ ਦੇ ਵਿੱਚ ਜਦੋਂ ਟਰੰਪ ਵਾਈਟ ਹਾਊਸ ਆਏ ਸੀ, ਉਸੇ ਵੇਲੇ ਜਿਹੜਾ ਉਹਨਾਂ ਨੇ ਜਿਹੜਾ ਟਰੈਵਲ ਆ ਉਹ ਘਟ ਗਿਆ ਸੀ ਫੈਬਰੂਅਰੀ ਦੇ ਵਿੱਚ ਹੀ, ਬਿਲਕੁਲ ਉਦੋਂ ਜਦੋਂ ਟਰੰਪ ਜਿਹੜੇ ਆ ਉਹਨਾਂ ਦਾ ਦੁਬਾਰਾ ਉਹ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਸੀ। ਫਿਰ ਉਹਨਾਂ ਤੋਂ ਬਾਅਦ ਜਿਹੜੇ ਉਹਨਾਂ ਦੇ ਐਂਟੀ ਕੈਨੇਡਾ ਕਮੈਂਟ ਸੀਗੇ, ਆਪਾਂ ਸਾਰੇ ਜਾਣਦੇ ਹਾਂ, ਲੋਕ ਡਰ ਗਏ ਸੀ। ਦੋ ਤਿੰਨ ਗੱਲਾਂ ਹੋਈਆਂ। ਇੱਕ ਤਾਂ ਲੋਕਾਂ ਨੂੰ ਇਹ ਲੱਗਿਆ ਵੀ ਜਿਹੜਾ ਉਸ ਦੇਸ਼ 'ਚ ਜਾਣਾ ਨਹੀਂ ਚਾਹੀਦਾ, ਉਹਦੀ ਇਕੋਨਮੀ ਨੂੰ ਕਿਉਂ ਬੂਸਟ ਕਰਨਾ, ਆਪਾਂ ਕਿਤੇ ਹੋਰ ਚਲੇ ਜਾਂਦੇ ਹਾਂ ਜਦ ਸਾਡੀ ਉਹਨਾਂ ਨਾਲ ਬਣਦੀ ਨਹੀਂ। ਉਹ ਕੈਨੇਡਾ ਨੂੰ ਲੱਗਿਆ ਕਿ ਇਕਵੰਜਵੀਂ ਸਟੇਟ ਕਹਿ ਰਹੇ ਆ। ਦੂਜਾ ਇਹ ਸੀ ਕਿ ਲੋਕ ਡਰੇ ਵੀ ਆ। ਇਸੇ ਵੇਲੇ ਪਬਲਿਕਲੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਅਮਰੀਕਾ ਜਿਹੜਾ ਉਹ ਕੈਨੇਡਾ ਨੂੰ ਇਸ ਤਰੀਕੇ ਦੇ ਨਾਲ ਦੇਖ ਰਿਹਾ ਤੇ ਫਿਫਟੀ ਫਸਟ ਸਟੇਟ ਤੇ ਇਹਦੇ ਤੋਂ ਬਾਅਦ ਫਿਰ ਕੈਨੇਡੀਅਨ, ਹਾਲਾਂਕਿ ਕੈਲੀਫੋਰਨੀਆ ਵਰਗੇ ਸੂਬਿਆਂ ਨੇ ਕਿਹਾ ਵੀ ਉੱਥੋਂ ਦੇ ਗਵਰਨਰ ਗੈਵਨ ਨਿਊਸਮ ਨੇ ਕੈਨੇਡਾ ਵਾਲਿਆਂ ਨੂੰ ਕਿਹਾ ਕਿ ਸਾਡੀ ਟਰੰਪ ਨਾਲ ਨਹੀਂ ਬਣਦੀ, ਵਾਸ਼ਿੰਗਟਨ ਸਾਡੇ ਤੋਂ ਜ਼ਿਆਦਾ ਦੂਰ ਆ, ਤੁਸੀਂ ਕੈਨੇਡਾ ਵਾਲੇ ਨੇੜੇ ਆ, ਤੁਸੀਂ ਇੱਥੇ ਆਓ। ਹੋਟਲਾਂ ਦੇ ਡਿਸਕਾਊਂਟ ਕਈ ਕੁਛ ਕੀਤਾ ਗਿਆ, ਪਰ ਲਗਾਤਾਰ ਨੌਵਾਂ ਮਹੀਨਾ ਜਿਹੜਾ ਅੰਕੜੇ ਦੱਸ ਰਹੇ ਆ ਕਿ ਲੋਕਾਂ ਦਾ ਉੱਧਰ ਨੂੰ ਜਾਣ ਦਾ ਰੁਝਾਨ ਹਜੇ ਵੀ ਵੱਧ ਨਹੀਂ ਰਿਹਾ, ਚਾਹੇ ਉਹ ਬਾਈ ਏਅਰ ਕ੍ਰੋਸਿੰਗ ਆ, ਚਾਹੇ ਲੈਂਡ ਕ੍ਰੋਸਿੰਗ ਆ। ਟ੍ਰੇਡ ਟੈਂਸ਼ਨ ਜਿਹੜੀ ਆ ਉਹ ਕਿਤੇ ਕਿਤੇ ਵਿੱਚ ਵਿਚਾਲੇ ਫੇਰ ਵੱਧਦੀ ਆ, ਔਰ ਜਿੰਨਾ ਕੁਛ ਹੋਇਆ ਆ ਤੇ ਜਿਸ ਕਿਸਮ ਦੇ ਕਮੈਂਟ ਉਹਨਾਂ ਦੇ ਹੋਏ ਆ, ਇਮੀਗ੍ਰੇਸ਼ਨ ਤੇ ਬਾਰਡਰ ਕ੍ਰੈਕਡਾਊਨ ਤੋਂ ਵੀ ਕੈਨੇਡੀਅਨ ਚਿੰਤਤ ਨੇ, ਜਿਸ ਕੀਤੇ ਦੇ ਬਾਰਡਰ ਦੇ ਉੱਤੇ ਪੁੱਛ ਪੜਤਾਲ ਤੇ ਉਹ ਤੋਂ ਬਾਅਦ ਵੀ ਪੁੱਛਿਆ ਜਾ ਰਿਹਾ ਆ। ਪੋਲੀਟੀਕਲ ਵੈਲਿਊਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਫਰਕ ਬਹੁਤ ਪੈ ਗਿਆ, ਔਰ ਜਿਹੜਾ ਸੇਫਟੀ ਕੰਸਰਨ ਆ ਅਮਰੀਕਾ ਦੇ ਵਿੱਚ ਉਹ ਵੀ ਕੈਨੇਡੀਅਨਸ ਨੂੰ ਲੱਗਦਾ ਕਿ ਕਿਸੇ ਪਾਸੇ ਨੂੰ ਜਾ ਸਕਦਾ ਹੈ। ਗਿਣਤੀ ਕੈਨੇਡਾ ਵਾਲਿਆਂ ਦੀ ਅਮਰੀਕਾ ਜਾਣ ਵਾਲ ਲਈ ਲਗਾਤਾਰ ਘਟਦੀ ਜਾ ਰਹੀ ਹੈ। ਨਵੰਬਰ ਮਹੀਨੇ ਦੇ ਵਿੱਚ ਗ੍ਰੇਟਰ ਵੈਨਕੂਵਰ ਜਿਹੜੇ ਇਹਦੇ ਵਿੱਚ ਘਰਾਂ ਦੇ ਇੱਕ ਹਜ਼ਾਰ ਅੱਠ ਸੌ ਛਿਆਲੀ ਘਰ ਵਿਕੇ ਆ, ਜਿਹਦਾ ਮਤਲਬ ਪਿਛਲੇ ਸਾਲ ਨਾਲੋਂ ਇਹ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਘੱਟ ਆ। ਜੇ ਦਸ ਸਾਲਾਂ ਦੀ ਐਵਰੇਜ ਦੇਖੀ ਜਾਵੇ ਤਾਂ ਵੀਹ ਪੁਆਇੰਟ ਛੇ ਪਰਸੈਂਟ ਘੱਟ ਆ। ਇਹਦਾ ਮਤਲਬ ਇਹ ਆ ਘਰ ਨਹੀਂ ਵਿਕ ਰਹੇ ਹਜੇ ਵੀ। ਚਲੋ ਪਿਛਲੇ ਸਮੇਂ 'ਚ ਸਾਨੂੰ ਪਤਾ ਹੀ ਹੈ ਘਰਾਂ ਦੀ ਵਿਕਰੀ ਘਟੀ ਆ, ਪਰ ਨਵੰਬਰ ਮਹੀਨੇ ਦੀ ਰਿਪੋਰਟ ਵੀ ਦੱਸਦੀ ਆ ਕਿ ਇਹ ਪਿਛਲੇ ਸਾਲ ਨਾਲੋਂ, ਜੇ ਪਿਛਲੇ ਸਾਲ ਨਵੰਬਰ ਮਹੀਨੇ ਨਾਲੋਂ ਦੇਖਿਆ ਜਾਵੇ, ਪੰਦਰਾਂ ਪੁਆਇੰਟ ਚਾਰ ਪਰਸੈਂਟ ਘੱਟ ਆ। ਪ੍ਰਾਈਸ ਲਗਾਤਾਰ ਘੱਟ ਰਹੇ ਆ। ਜਿਹੜਾ ਐਵਰੇਜ ਬੈਂਚਮਾਰਕ ਹੋਮ ਪ੍ਰਾਈਸ ਆ ਉਹ ਇਸ ਵੇਲੇ ਜਿਹੜਾ ਗਿਆਰਾਂ ਲੱਖ ਤੇਈ ਹਜ਼ਾਰ ਸੱਤ ਸੌ ਡਾਲਰ ਆ, ਜਿਹੜਾ ਕਿ ਪਿਛਲੇ ਸਾਲ ਨਾਲੋਂ ਤਿੰਨ ਪੁਆਇੰਟ ਨੌਂ ਪਰਸੈਂਟ ਘੱਟ ਆ। ਮਤਲਬ ਘਰ ਸਸਤੇ ਹੋਏ ਆ ਪਰ ਵਿਕ ਨਹੀਂ ਰਹੇ। ਔਰ ਜਿਹਨੂੰ ਇਹਨੂੰ ਜਿਹੜਾ ਅਕਤੂਬਰ ਦੇ ਨਾਲ ਵੀ ਇਹਦਾ ਮੁਕਾਬਲਾ ਕਰਕੇ ਦੇਖਦੇ ਹਾਂ ਤਾਂ ਉੱਥੇ ਵੀ ਇਹ ਪੁਆਇੰਟ ਤਿੰਨ ਫੀਸਦੀ ਪੁਆਇੰਟ ਤਿੰਨ ਪਰਸੈਂਟ ਘੱਟ ਨਜ਼ਰ ਆ ਰਿਹਾ। ਅਸਲ ਦੇ ਵਿੱਚ ਬਾਇਰ ਜਿਹੜਾ ਇਸ ਵੇਲੇ ਵੇਟ ਕਰ ਰਿਹਾ ਜਿਹਨੇ ਘਰ ਖਰੀਦਣਾ। ਐਕਸਪਰਟ ਇਹ ਕਹਿੰਦੇ ਆ ਕਿ ਘਰ ਇੱਦਾਂ ਨਹੀਂ ਕਿ ਘਰ ਲੋਕਾਂ ਨੂੰ ਮਿਲ ਗਏ ਸਾਰਿਆਂ ਨੂੰ ਤੇ ਲੋਕ ਆਰਾਮ ਨਾਲ ਬੈਠ ਗਏ ਕਿ ਹੁਣ ਵਿਕ ਤਾਂ ਨਹੀਂ ਰਹੇ, ਲੋਕਾਂ ਕੋਲੇ ਘਰ ਹੈਗਾ, ਲੋਕ ਬੈਠੇ ਬਿਨਾਂ ਘਰਾਂ ਤੋਂ, ਬਹੁਤ ਵੱਡੀ ਗਿਣਤੀ ਹੈ ਲੋਕਾਂ ਦੀ, ਉਹ ਉਡੀਕ ਕਰ ਰਹੇ ਆ ਇਸ ਵੇਲੇ। ਇੱਕ ਤੇ ਉਡੀਕ ਉਹਨਾਂ ਦੀ ਇਹ ਆ ਵੀ ਜੇ ਹਿਸਾਬ ਨਾਲ ਇਹ ਕੀਮਤਾਂ ਥੱਲੇ ਨੂੰ ਜਾ ਰਹੀਆਂ, ਹੋਰ ਥੱਲੇ ਆਉਣਗੀਆਂ, ਅਸੀਂ ਕਿਉਂ ਅੱਜ ਲਈਏ, ਵੇਟ ਕਰੋ ਕਿ ਦੇਖਦੇ ਹਾਂ ਕਦੋਂ ਹੋਰ ਥੱਲੇ ਆਉਂਦੀਆਂ। ਦੂਜਾ ਜਿਹੜੇ ਇੰਟਰਸਟ ਰੇਟ ਆ ਉਹ ਤੇ ਵੀ ਹੋਰ ਸ਼ਾਇਦ ਆ ਦਸੰਬਰ ਦੇ ਵਿੱਚ ਇੱਕ ਵਾਰੀ ਹੋਰ ਘਟ ਜਾਣ। ਇੱਕ ਉਹਨਾਂ ਨੂੰ ਲੱਗਦਾ ਕਿ ਮਾਰਕੀਟ ਥੋੜ੍ਹੀ ਜਿਹੀ ਬੈਟਰ ਹੋ ਜੂਗੀ। ਸੋ ਇਹਨਾਂ ਸਾਰੇ ਫੈਕਟਰਸ ਕਰਕੇ, ਕਿਉਂਕਿ ਬਾਇਰ ਇਸ ਵੇਲੇ ਉਡੀਕ ਕਰ ਰਿਹਾ ਆ, ਇਸ ਕਰਕੇ ਮੰਗ ਘਟ ਗਈ, ਡਿਮਾਂਡ ਘਟ ਗਈ, ਜਿਹਦੇ ਕਰਕੇ ਲੋਕਾਂ ਨੂੰ ਘਰ ਸਸਤੇ ਕਰਕੇ ਲਾਉਣੇ ਪੈ ਰਹੇ ਆ। ਸੈਲਰ ਜਿਹੜਾ ਆ ਉਹ ਐਡਜਸਟ ਕਰ ਰਿਹਾ, ਕਿਉਂਕਿ ਬਾਇਰ ਥੋੜ੍ਹੇ ਹੀ ਪਏ ਆ ਮਾਰਕੀਟ ਦੇ ਵਿੱਚ। ਜਿਹੜਾ ਸੈਲਰ ਆ ਉਹਨੂੰ ਇੱਕ ਤਾਂ ਕੀਮਤਾਂ ਘਟਾਉਣੀਆਂ ਪੈ ਰਹੀਆਂ, ਜਿਹਨੇ ਵੇਚਣਾ ਘਰ ਉਹ ਸਸਤਾ ਕਰ ਰਿਹਾ। ਦੂਜਾ ਸੇਲ ਸਲੋ ਆ, ਇਹ ਗੱਲ ਮੰਨ ਕੇ ਚੱਲਣੀ ਪੈ ਰਹੀ ਆ ਉਹਨੂੰ। ਤੀਜਾ ਕੰਪੀਟੀਸ਼ਨ ਬਹੁਤ ਆ, ਇਨਵੈਂਟਰੀ ਹਾਈ ਆ, ਹੁਣ ਘਰ ਤੱਕ ਬਹੁਤ ਜ਼ਿਆਦਾ ਆ, ਮਤਲਬ ਪੰਦਰਾਂ ਹਜ਼ਾਰ ਇੱਕ ਸੌ ਉਣੰਜਾ ਘਰ ਇਸ ਵੇਲੇ ਸੇਲ ਦੇ ਉੱਤੇ ਨੇ, ਜਿਹੜੇ ਕਿ ਪਿਛਲੇ ਸਾਲ ਨਾਲੋਂ ਚੌਦਾਂ ਪੁਆਇੰਟ ਚਾਰ ਪਰਸੈਂਟ ਉੱਤੇ ਆ, ਛੱਤੀ ਪੁਆਇੰਟ ਤਿੰਨ ਪਰਸੈਂਟ ਦਸ ਸਾਲ ਦੀ ਐਵਰੇਜ ਤੋਂ ਉੱਤੇ ਆ। ਸੋ ਇਹਦਾ ਮਤਲਬ ਇਹ ਆ ਕਿ ਮਾਰਕੀਟ ਦੇ ਵਿੱਚ ਘਰ ਬਹੁਤ ਜ਼ਿਆਦਾ ਆ। ਹੁਣ ਜ਼ਿਆਦਾ ਘਰ ਆ, ਸਸਤੇ ਆ, ਪਰ ਫੇਰ ਵੀ ਵਿਕ ਨਹੀਂ ਰਹੇ। ਜਿਹੜੀਆਂ ਨਵੀਆਂ ਲਿਸਟਿੰਗ ਨੇ ਉਹ ਥੋੜ੍ਹੀਆਂ ਜਿਹੀਆਂ ਘਟੀਆਂ। ਨਿਊ ਲਿਸਟਿੰਗ, ਜਿਹੜੀਆਂ ਨਵੀਆਂ ਲਿਸਟਿੰਗ ਨੇ ਤਿੰਨ ਹਜ਼ਾਰ ਛੇ ਸੌ ਚੁਹੱਤਰ ਆ, ਜਿਹੜੀਆਂ ਇੱਕ ਪੁਆਇੰਟ ਚਾਰ ਪਰਸੈਂਟ ਪਿਛਲੇ ਸਾਲ ਨਾਲੋਂ ਘੱਟ ਦੱਸੀਆਂ ਜਾ ਰਹੀਆਂ, ਪਰ ਦਸ ਸਾਲ ਦੀ ਐਵਰੇਜ ਨਾਲੋਂ ਉੱਤੇ ਆ। ਸੋ ਜਿਹੜਾ ਪ੍ਰਾਪਰਟੀਆਂ ਨੇ ਉਹਨਾਂ ਨੂੰ ਜ਼ਿਆਦਾ ਸਮਾਂ ਲੱਗ ਰਿਹਾ। ਘਰ ਮਾਰਕੀਟ ਦੇ ਵਿੱਚ ਬਹੁਤ ਲੰਬਾ ਸਮਾਂ ਲੱਗੇ ਰਹਿੰਦੇ ਆ। ਹੁਣ ਕਿੰਨੇ ਕਿੰਨੇ ਮਹੀਨੇ ਕਈ ਵਾਰੀ ਉਹੀ ਘਰ ਵਿਕਦਾ ਨਹੀਂ, ਕਿਉਂਕਿ ਬਾਇਰ ਹੈ ਨਹੀਂਗਾ। ਜਿਹੜੇ ਡਿਟੈਚ ਹੋਮ ਨੇ, ਕੌਂਡੋਜ਼ ਨੇ ਜਾਂ ਜਿਹੜੇ ਟਾਊਨ ਹਾਊਸਸ ਨੇ, ਉਹਨਾਂ ਸਾਰਿਆਂ ਦੀ ਕੀਮਤ ਘਟੀ ਆ। ਡਿਟੈਚ ਜਿਹੜੇ ਹੋਮ ਨੇ ਉਹ ਜਿਹੜਾ ਦੱਸਿਆ ਜਾ ਰਿਹਾ ਕਿ ਚਾਰ ਪੁਆਇੰਟ ਤਿੰਨ ਪਰਸੈਂਟ ਥੱਲੇ ਆਏ ਆ। ਕੌਂਡੋ ਦੀਆਂ ਕੀਮਤਾਂ ਜਿਹੜੀਆਂ ਪੰਜ ਪੁਆਇੰਟ ਦੋ ਪਰਸੈਂਟ ਥੱਲੇ ਆਈਆਂ, ਜਿਹੜੇ ਟਾਊਨ ਹਾਊਸ ਨੇ ਚਾਰ ਪੁਆਇੰਟ ਚਾਰ ਪਰਸੈਂਟ ਥੱਲੇ ਆਏ ਆ। ਇੰਟਰਸਟ ਰੇਟ ਹਜੇ ਵੀ ਮੰਨਿਆ ਜਾ ਰਿਹਾ ਵੀ ਹਾਈ ਨੇ। ਬੋਰੋਇੰਗ ਕਾਸਟ ਜਿਹੜੀ ਹਜੇ ਵੀ ਜਿਹੜੀ ਉਹ ਮਤਲਬ ਕਿੱਥੇ ਕੁ ਤੱਕ ਰਹਿੰਦੀ ਆ, ਜਿੰਨੀ ਹੈਗੀ ਆ, ਇਹਦੇ ਨਾਲ ਕੁਛ ਹੁੰਦਾ ਆ। ਸੋ ਜਿਹੜਾ ਹਾਈ ਇੰਟਰਸਟ ਆ ਉਹਦਾ ਤੇ ਦੂਜਾ ਜਿਹੜਾ ਇਨਵੈਂਟਰੀ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਆ, ਘਰ ਵੇਚਣਾ ਇਸ ਵੇਲੇ ਔਖਾ ਹੋ ਰਿਹਾ। ਅਗਲੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਹੰਗਰ ਰਿਪੋਰਟ ਆਈ ਹੈ, ਜਾਣੀ ਭੁੱਖ ਦੇ ਸੰਬੰਧੀ ਇੱਕ ਅੰਕੜੇ ਸਾਹਮਣੇ ਆ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ B C ਦੇ ਵਿੱਚ ਜਿਹੜੀਆਂ ਫੂਡ ਬੈਂਕਸ ਨੇ ਫੂਡ ਇਨਸਿਕਿਉਰਿਟੀ ਦੇ ਵਿੱਚ ਨੇ। ਮਤਲਬ ਇਹ ਆ ਉਹ ਰੈਕੋਰਡ ਹਾਈ ਆ ਇਸ ਵੇਲੇ ਤੇ ਪੂਰੇ ਪ੍ਰੋਵਿੰਸ ਦੇ ਵਿੱਚ ਵੱਧ ਰਹੀ ਆ। ਫੂਡ ਬੈਂਕ ਦੇ ਵਿੱਚ ਬੰਦਾ ਕਦੋਂ ਜਾਂਦਾ? ਉਦੋਂ ਜਾਂਦਾ ਜਦੋਂ ਉਹਨੂੰ ਲੱਗਦਾ ਕਿ ਜਿਹੜਾ ਮਤਲਬ ਉਹਦੇ ਕੋਲੇ ਫੂਡ ਹੈ ਨਹੀਂ ਖਾਣ ਦੇ ਲਈ ਤੇ ਉਹ ਫੂਡ ਬੈਂਕ ਦੇ ਵਿੱਚ ਚਲੇ ਜਾਂਦਾ। ਜਿਹੜੇ ਚਾਰ ਦੇ ਵਿੱਚੋਂ ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ, ਉਹ ਆਪਣਾ ਫੂਡ ਅਫੋਰਡ ਨਹੀਂ ਕਰ ਸਕਦੇ। ਚੌਂ ਦੇ ਵਿੱਚੋਂ ਇੱਕ, ਲਗਭਗ ਪੱਚੀ ਪਰਸੈਂਟ, ਚੌਵੀ ਪੁਆਇੰਟ ਚਾਰ ਪਰਸੈਂਟ B C ਦੇ ਲੋਕ ਜਿਹੜੇ ਉਹਨਾਂ ਨੂੰ ਫੂਡ ਇਨਸਿਕਿਉਰਿਟੀ ਹੈ। ਮਤਲਬ ਤੁਸੀਂ ਸੋਚ ਕੇ ਦੇਖੋ ਨਾ, ਇਹ ਗੱਲ ਕਹਿਣ ਨੂੰ ਤਾਂ ਬਹੁਤ ਸੌਖੀ ਲੱਗਦੀ ਹੈ ਕਿ ਫੂਡ ਇਨਸਿਕਿਉਰਿਟੀ ਆ, ਲੋਕਾਂ ਕੋਲੇ ਢਿੱਡ ਭਰਵਾਂ ਮਤਲਬ ਖਾਣਾ ਨਹੀਂ ਆ, ਪੱਚੀ ਪਰਸੈਂਟ ਕੋਲ, ਚੌਂ ਦੇ ਵਿੱਚੋਂ ਇੱਕ। ਇਹ ਨੰਬਰ ਬਹੁਤ ਸ਼ੌਕਿੰਗ ਨੇ ਤੇ ਇਹ ਕ੍ਰਾਈਸਿਸ ਜਿਹੜਾ ਬਹੁਤ ਆਲੇ ਦੁਆਲੇ ਜਿਹੜਾ ਵੱਧ ਰਿਹਾ ਆ। ਡਿਮਾਂਡ ਫੂਡ ਬੈਂਕਾਂ ਦੀ ਬਹੁਤ ਉੱਤੇ ਚਲੀ ਗਈ ਆ, ਉਣਾਸੀ ਪਰਸੈਂਟ ਉੱਤੇ ਗਈ ਆ ਵੀਹ ਸੌ ਉੱਨੀ ਨਾਲ ਜੇਕਰ ਮੁਕਾਬਲਾ ਕਰਕੇ ਦੇਖਿਆ ਜਾਵੇ। ਫੂਡ ਬੈਂਕ ਨੇ ਲਗਭਗ ਦੁੱਗਣੀ ਡਿਮਾਂਡ ਸਿਰਫ ਕੁਝ ਸਾਲਾਂ ਦੇ ਵਿੱਚ ਵਿੱਚ ਹੀ, ਪਰ ਰਿਸੋਰਸਸ ਫੂਡ ਬੈਂਕ ਕੋਲੇ ਕਿੱਥੋਂ ਆਉਣਾ? ਫੂਡ ਬੈਂਕ ਵੀ ਤਾਂ ਡੋਨੇਸ਼ਨ ਜਾਂ ਕੋਈ ਫੰਡਿੰਗ ਦੇ ਨਾਲ ਹੀ ਚੱਲਦੀਆਂ, ਉਹ ਓਨੀ ਆ, ਮੰਗ ਅੱਗੇ ਵੱਧ ਗਈ ਆ। ਜਿਹੜੀ ਫੂਡ ਇਨਸਿਕਿਉਰਿਟੀ ਆ, ਇਹ ਕੋਈ ਪਰਸਨਲ ਫੇਲਰ ਨਹੀਂ, ਕਿਸੇ ਬੰਦੇ ਨੂੰ ਕੋਈ ਕੰਮ ਹੀ ਨਹੀਂ ਕਰਦਾ, ਇਹਨੂੰ ਫੂਡ ਕਿੱਥੋਂ ਮਿਲਣਾ, ਨਹੀਂ, ਇਹ ਨਹੀਂ ਹੈ। ਰਿਪੋਰਟ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਸਿਸਟੈਮਿਕ ਇਸ਼ੂ ਆ, ਇਹ ਵੱਡਾ ਇਸ਼ੂ ਬਣ ਗਿਆ। ਕਾਸਟ ਆਫ ਲਿਵਿੰਗ ਹੀ ਇੰਨੀ ਵੱਧ ਗਈ, ਤੁਸੀਂ ਮਹਿੰਗਾ ਹੀ ਇੰਨਾ ਕਰ ਦਿੱਤਾ ਸਾਰਾ ਕੁਝ ਕਿ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ। ਖਰਚੇ ਤੁਹਾਡੇ, ਜਿਹੜੀ ਆਮਦਨ ਤੁਹਾਡੀ ਹੈ ਉਨੀ ਨਹੀਂ ਆ, ਵੇਜਸ ਬਹੁਤ ਘੱਟ ਆ, ਇੰਨੇ ਵੇਜਸ ਦੇ ਉੱਤੇ ਬੰਦਾ ਸਰਵਾਈਵ ਹੀ ਨਹੀਂ ਕਰ ਸਕਦਾ। ਸੋਸ਼ਲ support ਹੈ ਨਹੀਂ, ਕਿਹੜਾ ਕਿਸੇ ਨੇ ਕਿਸੇ ਦੀ ਮਦਦ ਕਰਨੀ ਹੈ। ਕਿਰਾਏ ਇੰਨੇ ਜ਼ਿਆਦਾ ਘਰਾਂ ਦੇ ਵਧੇ ਆ। ਸੋ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਉਹਨਾਂ ਨੇ ਖਾਸ ਗੱਲ ਲਿਖੀ ਆ ਕਿ ਲੋਕ ਕੋਸ਼ਿਸ਼ ਨਹੀਂ ਕਰ ਰਹੇ, ਇਹਦਾ ਕਾਰਨ ਇਹ ਨਹੀਂ ਆ, ਸਿਸਟੈਮਿਕ ਇਸ਼ੂ ਆ, ਮਤਲਬ ਇੱਕ ਵੱਡੇ ਪੱਧਰ ਦੇ ਉੱਤੇ ਸਮੱਸਿਆ ਜਿਹੜੀ ਇਸ ਵੇਲੇ ਆ ਰਹੀ ਆ। ਜਿਹੜੀਆਂ ਚੈਰਿਟੀਜ਼ ਨੇ ਉਹ ਕੱਲੀਆਂ ਕ੍ਰਾਈਸਿਸ ਨੂੰ ਹੈਂਡਲ ਨਹੀਂ ਕਰ ਸਕਦੀਆਂ। ਫੂਡ ਬੈਂਕ B C ਕਹਿੰਦੀ ਆ ਕਿ ਇਹ ਕਦੇ ਵੀ ਲੌਂਗ ਟਰਮ ਸੋਲੂਸ਼ਨ ਨਹੀਂ ਰਿਹਾ। ਬਹੁਤ ਸਾਰੀਆਂ ਛੋਟੀਆਂ ਜਾਂ ਰੂਰਲ ਫੂਡ ਬੈਂਕਸ ਨੇ, ਉਹਨਾਂ ਕੋਲੇ ਫੂਡ ਹੀ ਹੈ ਨਹੀਂ ਤੇ ਉਹਨਾਂ ਨੂੰ ਲੱਗਦਾ ਕਿ ਸਾਡੀਆਂ ਇਹ ਸਾਨੂੰ ਬੰਦ ਕਰਨੀਆਂ ਪੈ ਸਕਦੀਆਂ। ਬੱਚਿਆਂ ਤੇ ਸਭ ਤੋਂ ਵੱਧ ਅਸਰ ਆ। ਇੱਕ ਮਹੀਨੇ ਦੇ ਵਿੱਚ ਤੇਤੀ ਹਜ਼ਾਰ ਬੱਚੇ ਫੂਡ ਬੈਂਕ ਯੂਜ਼ ਕਰ ਰਹੇ ਆ, ਮਤਲਬ ਸਾਰੇ ਕਲਾਇੰਟਸ ਦਾ ਇਕੱਤੀ ਪਰਸੈਂਟ ਆ ਇਹ, ਮਤਲਬ ਇਕੱਤੀ ਪਰਸੈਂਟ ਸਾਰੇ ਕਲਾਇੰਟ ਦਾ ਬੱਚੇ ਨੇ। ਇਹ ਇਹ ਚੀਜ਼ ਦੱਸਦੀ ਆ ਕਿ ਪਰਿਵਾਰ ਜਿਨ੍ਹਾਂ ਦੇ ਬੱਚੇ ਨੇ ਉਹ ਸਭ ਤੋਂ ਜ਼ਿਆਦਾ ਸਟਰਗਲ ਕਰ ਰਹੇ ਆ। ਫੂਡ ਬੈਂਕ ਜਿਹੜੀਆਂ ਉਹ ਇੱਕ ਮਿਲੀਅਨ ਤੋਂ ਜ਼ਿਆਦਾ ਵਾਰੀ ਪਿਛਲੇ ਛੇ ਮਹੀਨਿਆਂ ਦੇ ਵਿੱਚ ਵਿਜ਼ਿਟ ਕੀਤੀਆਂ ਗਈਆਂ, ਜਿਹੜੀਆਂ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਆ। ਵੀਹ ਸੌ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਇੱਕ ਮਿਲੀਅਨ ਤੋਂ ਜ਼ਿਆਦਾ ਵਿਜ਼ਿਟ ਸੀਗੀਆਂ ਤੇ ਲਗਭਗ ਚੌਂਤੀ ਹਜ਼ਾਰ ਲੋਕ ਜਿਹੜੇ ਆ ਉਹ ਉਹ ਸੀਗੇ ਜਿਹੜੇ ਪਹਿਲੀ ਵਾਰੀ ਫੂਡ ਬੈਂਕ ਦੇ ਵਿੱਚ ਆਏ ਆ। ਕੁਛ ਜਿਹੜੀਆਂ ਫੂਡ ਬੈਂਕਸ ਨੇ ਉਹਨਾਂ ਦੇ ਕੋਲੇ ਫੂਡ ਹੈ ਨਹੀਂ, ਬਹੁਤ ਸਾਰੇ ਉਹਨੂੰ ਖਰੀਦ ਰਹੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਮੰਗ ਦੇ ਨਾਲ ਪੂਰੇ ਉਤਰ ਸਕਣ। ਕੁਛ ਲੋਕਾਂ ਨੇ ਜਿਹੜਾ ਪੋਰਸ਼ਨ ਸਾਈਜ਼ ਘਟਾ ਦਿੱਤਾ, ਗਿਆਰਾਂ ਪਰਸੈਂਟ ਜਿਹੜੀਆਂ ਉਹਨਾਂ ਨੇ ਰਿਪੋਰਟ ਕੀਤਾ ਕਿ ਉਹ ਇਸ ਕਰਕੇ ਜਾ ਰਹੇ ਆ ਕਿਉਂਕਿ ਫੂਡ ਬਚਿਆ ਕੋਈ ਨਹੀਂ। ਸੋ ਇਹ ਜਿਹੜੀ ਕਪੈਸਿਟੀ ਆ ਉਹ ਅਸਲ ਦੇ ਵਿੱਚ ਹੁਣ ਟੁੱਟ ਰਹੀ ਆ। ਨਦਰਨ ਤੇ ਜਿਹੜਾ ਇੰਟੀਰੀਅਰ ਬੀਸੀ ਆ ਉੱਥੇ ਸਭ ਤੋਂ ਜ਼ਿਆਦਾ ਹਾਰਡ ਹਿੱਟ ਹੋਇਆ। ਜਦੋਂ ਦੇਖਿਆ ਜਾਵੇ ਜਿਹੜੇ ਜ਼ਿਆਦਾ ਅਡਲਟ ਨਦਰਨ ਜਾਂ ਇੰਟੀਰੀਅਰ ਰੀਜਨਸ ਦੇ ਵਿੱਚ ਨੇ ਉਹ ਫੂਡ ਬੈਂਕਸ ਦੇ ਉੱਤੇ ਰਿਲਾਈ ਕਰਨੇ। ਬੈਂਕ ਜਿਹੜੀਆਂ ਉਹ ਸਰਵ ਕਰ ਰਹੀਆਂ ਆ ਉਹਨਾਂ ਤਰੀਕਿਆਂ ਨੂੰ, ਉਹਨਾਂ ਲੋਕਾਂ ਨੂੰ ਜਿੰਨੀ ਕੋਸ਼ਿਸ਼ ਕਰ ਸਕਦੇ ਆ। ਫੂਡ ਬੈਂਕ ਇਹ ਚਾਹੁੰਦੇ ਆ ਪ੍ਰੋਵਿੰਸ ਨੂੰ ਕਿ ਇਨਕਮ ਵਧਾਈ ਜਾਵੇ ਤੇ ਜਿਹੜੀਆਂ ਲਿਵਿੰਗ ਵੇਜਸ ਪਾਲਿਸੀਜ਼ ਆ, ਉਹਨਾਂ ਦੇ ਉੱਤੇ ਫਰਕ ਪਾਇਆ ਜਾਵੇ, ਜਿਹੜਾ ਲੋਕਲ ਫੂਡ ਸਿਸਟਮ ਆ ਉਹਨੂੰ ਸਟਰੈਂਥ ਦਿੱਤੀ ਜਾਵੇ, ਜਿਹੜੀ ਇੰਡੀਜੀਨੀਅਸ ਫੂਡ ਹੈਗਾ ਉਹਨਾਂ ਦੇ ਮਾਮਲੇ ਦੇ ਵਿੱਚ ਕੁਝ ਕੀਤਾ ਜਾਵੇ ਤੇ ਆਟਵਾ ਨੂੰ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਕੈਨੇਡਾ ਚਾਈਲਡ ਬੈਨੀਫਿਟ ਜਿਹੜਾ ਉਹ ਵਧਾਇਆ ਜਾਵੇ ਤੇ ਲੋਕਾਂ ਦੀ ਕੁਝ ਮਦਦ ਕੀਤੀ ਜਾਵੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।